ਇਹ ਜੋ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਹਨ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੀਆਂ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ 550 ਸਾਲਾ ਸ਼ਤਾਬਦੀ ਮਨਾਉਣ ਲਈ ਵਿਕਾਸ ਦੀਆਂ ਤਿਆਰੀਆਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਹਨ। ਪਰ ਇਹਨਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਫਿਲਹਾਲ ਮੌਜੂਦਾ ਕਸਬੇ ਦੀ ਕੀ ਹਾਲਤ ਬਣੀ ਹੋਈ ਹੈ। ਡੇਰਾ ਬਾਬਾ ਨਾਨਕ 'ਚ ਥੋੜਾ ਸਮਾਂ ਹੀ ਬਾਰਿਸ਼ ਹੋਣ ਮਗਰੋਂ ਹਰ ਪਾਸੇ ਜਲ ਥਲ ਹੋ ਜਾਂਦਾ ਹੈ ਅਤੇ ਸ਼ਹਿਰ ਦੇ ਸਾਰੇ ਬਾਜ਼ਾਰ ਤੇ ਰਸਤੇ ਪਾਣੀ ਵਿੱਚ ਡੁੱਬ ਜਾਂਦੇ ਹਨ, ਜਿਸ ਕਰਕੇ ਲੋਕਾਂ ਤੇ ਦੁਕਾਨਦਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਫਤਿਹਗੜ੍ਹ ਚੂੜੀਆਂ ਰੋਡ ਦੇ ਕਨਵੈਂਟ ਸਕੂਲ ਦੇ ਨੇੜੇ ਵੀ ਜਿੱਥੇ ਬਾਰਿਸ਼ ਦਾ ਪਾਣੀ ਅਕਸਰ ਖੜਾ ਰਹਿੰਦਾ ਹੈ, ਉੱਥੇ ਹੀ ਸੜਕ ਵਿੱਚ ਵੱਡੇ ਅਤੇ ਡੂੰਘੇ ਟੋਏ ਪੈ ਚੁੱਕੇ ਹਨ, ਜਿਸ ਵਿੱਚੋਂ ਹੀ ਛੋਟੇ ਬੱਚੇ ਹਰ ਰੋਜ਼ ਆਪਣੀ ਜਾਨ ਖਤਰੇ ਵਿੱਚ ਪਾ ਕੇ ਲੰਘਦੇ ਹਨ। ਪਰ ਸਥਾਨਕ ਪ੍ਰਸ਼ਾਸਨ ਕੋਲ ਸਿਵਾਏ ਬਿਆਨਬਾਜ਼ੀ ਦੇ ਹੋਰ ਕੁਝ ਵੀ ਨਹੀਂ ਹੈ। ਕਸਬੇ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਨਗਰ ਕੌਂਸਲ ਜਿੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੇ, ਉੱਥੇ ਹੀ ਟੁੱਟੀਆਂ ਸੜਕਾਂ ਵੱਲ ਵੀ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ।
ਸਰ ਜੀ, ਸਰਕਾਰ ਕੋਲੋਂ ਹੱਥ ਜੋੜ ਕੇ ਬੇਨਤੀ ਆ ਵੀ ਡੇਲੀ ਆਉਣ ਜਾਣ ਵਾਲੇ ਨੇ, ਦੇਖੋ ਰਸਤਾ, ਬੱਚੇ ਲੰਘ ਰਹੇ ਨੇ, ਆਉਣ ਜਾਣ ਬਹੁਤ ਹੀ ਜ਼ਿਆਦਾ ਪ੍ਰੋਬਲਮ, ਰੋਜ਼ ਹੀ ਬੱਚੇ ਇੱਥੇ ਡਿੱਗ ਕੇ ਸੱਟਾਂ ਲਵਾਉਂਦੇ ਨੇ ਪਾਣੀ 'ਚ। ਔਰ ਸਰਕਾਰ ਕੋਲ ਔਰ ਹਲਕਾ ਮਿਨਿਸਟਰ ਕੋਲ ਮੰਗ ਕਰਨੇ ਆ ਵੀ ਸੜਕ ਦੀ ਜਲਦੀ ਤੋਂ ਜਲਦੀ ਮੁਰੰਮਤ ਕਰਾ ਕੇ ਦਿੱਤੀ ਜਾਏ।
ਵੇਖ ਲਓ, ਬੱਚਿਆਂ ਦਾ ਬੜਾ ਮਾੜਾ ਹਾਲ ਆ। ਆਉਣ ਜਾਣ ਦੀ ਬੜੀ ਪ੍ਰੋਬਲਮ ਹੁੰਦੀ ਆ। ਆ ਕਿਤਨਾ ਬੱਚੇ ਜਾਂਦੇ ਆ ਸਾਈਕਲ ਤੇ, ਤੇ ਇੱਕ ਦੋ ਵਿੱਚ ਡਿੱਗ ਵੀ ਪਏ ਆ। ਉਧਰੋਂ ਐਗਜ਼ਾਮ ਚੱਲਣ ਦੇ ਆ, ਯੂਨਿਟ ਟੈਸਟ ਹੁੰਦੇ ਆ ਬੱਚਿਆਂ ਦੇ। ਬਹੁਤ ਮਾੜਾ ਹਾਲ ਜੇ ਸੜਕ ਦਾ।
ਵੀ ਉਹੀ ਮੰਗ ਆ ਵੀ ਸਕੂਲ ਨੂੰ ਜਾਂਦੀ ਸੜਕ ਦੇਖੋ ਕਿੰਨਾ ਬੁਰਾ ਹਾਲ ਹੈ। ਕਮ ਸੇ ਕਮ ਇਹੋ ਹੀ ਠੀਕ ਹੋ ਜਾਏ ਤੇ ਬਹੁਤ ਮਿਹਰਬਾਨੀ ਹੋਵੇਗੀ।
ਮੈਂ ਕਹਿਣਾ ਚਾਹੁੰਦਾ ਕਿ ਮਤਲਬ ਸ਼ਹਿਰ ਵਾਸੀਆਂ ਲਈ ਕਿੱਡੀ ਤਗੜੀ ਇਹ ਦਿੱਕਤ ਹੈਗੀ ਆ। ਇਹ ਡੇਰਾ ਇੱਕ ਪ੍ਰੋਪਰ ਹਲਕਾ ਹੈਗਾ ਤੇ ਸਿਰਫ ਮੰਤਰੀ ਵੋਟਾਂ ਲੈਣ ਲਈ ਇੱਥੇ ਆਉਂਦੇ ਹੈਗੇ ਨੇ। ਸਾਰੇ ਡੇਰੇ ਦੇ ਲਾਗੇ ਦੇ ਪਿੰਡਾਂ ਦੇ ਨਿਆਣੇ ਇੱਥੋਂ ਦੀ ਲੰਘਦੇ ਨੇ। ਕਈ ਵਾਰ ਨਿਆਣਿਆਂ ਨੂੰ ਸੱਟਾਂ ਲੱਗ ਗਈਆਂ ਨੇ ਇੱਥੇ, ਟੀਚਰ ਡਿੱਗ ਪਏ ਨੇ। ਇਹ ਸਾਰੇ ਪ੍ਰਸ਼ਾਸਨ ਨੂੰ ਮੈਂ ਮੰਗ ਕਰਦਾ ਕਿ ਇਹਨੂੰ ਬਣਾਇਆ ਜਾਵੇ, ਇਹਦੇ ਤੇ ਕੋਈ ਇੱਕ ਸਟ੍ਰਿਕਟ ਐਕਸ਼ਨ ਲਿਆ ਜਾਵੇ। ਡੇਰੇ ਦੀ ਮਿਊਨਿਸਪਲ ਕਮੇਟੀ ਐਟਲੀਸਟ ਹੀ ਸਮਝ ਲਏ ਇਸ ਚੀਜ਼ ਨੂੰ।
ਇਹ ਵੇਖੋ ਜੀ, ਇਹ ਵੇਖਣਾ ਚਾਹੀਦਾ ਪ੍ਰਸ਼ਾਸਨ ਨੂੰ, ਕਿੱਡਾ ਮਾੜਾ ਹਾਲ ਆ। ਲਾਗੇ ਸਕੂਲ ਹੈ ਬੱਚਿਆਂ ਦਾ ਤੇ ਬੱਚੇ ਰੋਜ਼ ਸਵੇਰੇ ਪਾਣੀ 'ਚ ਡਿੱਗਦੇ ਨੇ, ਪੇਰੈਂਟਸ ਲੈਣ ਜਾਂਦੇ ਨੇ, ਉਹ ਵੀ ਡਿੱਗਦੇ ਨੇ ਤੇ ਕੱਲ੍ਹ ਨੂੰ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਇਹਦੇ ਵੱਲ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਜੀ।
ਆਹ ਖੱਡੇ ਆ ਜੀ, ਇਹ ਰਸਤਾ ਬੱਚੇ ਲੰਘਦੇ ਆ, ਰਸਤਾ ਬਹੁਤ ਮਾੜਾ, ਇਹ ਰਸਤਾ ਠੀਕ ਕੀਤਾ ਜਾਵੇ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।